ਅੰਕਲ, ਆਪਣਾ ਤੁਹਾਡਾ ਬੱਚਾ ਕੈਨੇਡਾ ਗਿਆ ਸੀ, ਉੱਥੇ ਕੀ ਘਟਨਾ ਵਾਪਰੀ ਉਹਦੇ ਨਾਲ? ਕੀ ਨਾਮ ਹੈ ਜੀ ਉਹਦਾ?
ਬਸ ਜੀ, ਨਾਮ ਸੁਖਜਿੰਦਰ ਸਿੰਘ ਸੀਗਾ ਜੀ। ਬਰੌਂਟਨ ਦੇ ਵਿੱਚ ਨਾਇਗਰਾ ਫੋਰਸ ਕਾਲਜ ਦੇ ਵਿੱਚ ਪੜ੍ਹਨ ਗਿਆ ਸੀਗਾ ਤੇ ਥੋੜ੍ਹੇ ਦਿਨ ਪਹਿਲਾਂ ਬਸ ਉਹਨੇ ਸਰਪ੍ਰਾਈਜ਼ ਦੇਣਾ ਸਾਨੂੰ। ਉਹਦਾ 5 ਤਰੀਕ ਦੀ ਟਿਕਟ ਵੀ ਓਕੇ ਸੀਗੀ। ਅਚਾਨਕ ਹੀ ਉਹਦਾ ਜਾਣੀ ਉਹ ਵਰਕ ਪਰਮਿਟ ਆ ਗਿਆ। ਵਰਕ ਪਰਮਿਟ ਆਉਣ ਦੇ ਨਾਲ ਉਹਨੇ ਉਹ ਕੈਂਸਲ ਕਰਤੀ। ਸਾਨੂੰ ਵੀ ਪਤਾ ਲੱਗ ਗਿਆ ਕਿ ਉਹਨੇ ਆਉਣਾ ਸੀਗਾ। ਉਹਦੀ ਖੁਸ਼ੀ ਦੇ ਵਿੱਚ ਹੀ ਉਹਨੇ ਚਲੋ ਆਪਦਾ ਜੋ ਵੀ ਉੱਥੇ ਰਹਿੰਦੇ ਸੀਗੇ, ਉਹਨਾਂ ਮੁੰਡਿਆਂ ਨਾਲ ਸਾਰਿਆਂ ਨਾਲ ਰਲ ਮਿਲ ਕੇ ਇਕੱਠੇ ਰਹੇ ਤੇ ਬਾਅਦ ਵਿੱਚ ਉਹ ਸ਼ਾਮ ਜੇ ਨੂੰ ਤਕਰੀਬਨ ਰਾਤ ਦੇ ਉੱਥੋਂ ਦੇ ਆਪਣੇ 2:30 ਵਜੇ ਹਸਪਤਾਲ ਗਿਆ। ਦੋਸਤ ਨੂੰ ਦੱਸ ਗਿਆ, ਕਹਿੰਦਾ ਮੈਂ ਹਸਪਤਾਲ ਚੱਲਿਆ ਵਾਂ। ਜਾਣ ਸਾਰ ਉਹ ਜਾਣੀ ਦੁਬਾਰਾ ਫਿਰ ਉਹਨੂੰ ਫੋਨ ਕਰਤਾ, ਕਹਿੰਦਾ ਵੀ ਵੀਰੇ ਮੇਰਾ ਦਿਲ ਘਬਰਾਉਂਦਾ ਵਾ। ਉੱਥੇ ਚਲਿਆ ਗਿਆ। ਉੱਥੇ ਜਾਣ ਤੋਂ ਬਾਅਦ ਉਹਦੇ ਜਾਣੀ ਪਾਣੀ ਘੁੱਟ, ਮੈਨੂੰ ਕਹਿੰਦਾ ਵੀਰੇ ਪਾਣੀ ਪਿਲਾ ਦੇ ਮੈਨੂੰ। ਪਾਣੀ ਪੀਤਾ, ਬਸ ਪਾਣੀ ਪੀਣ ਦੇ ਸਾਰ ਹੀ ਉਹਦਾ ਜਾਣੀ।
ਹਸਪਤਾਲ 'ਚ ਹੀ ਘਟਨਾ ਵਾਪਰੀ ਹੈ?
ਹਾਂ, ਹਸਪਤਾਲ ਦੇ ਵਿੱਚ ਹੀ ਘਟਨਾ ਹੋਈ ਜੀ। ਐਮਰਜੈਂਸੀ ਦੇ ਵਿੱਚ ਸੀਗਾ। ਮੁੰਡੇ ਨੂੰ ਫੋਨ ਕੀਤਾ ਕਿ ਐਮਰਜੈਂਸੀ 'ਚ ਆ ਮੈਂ, ਤੇ ਉਹ ਉਹਨੇ ਘਬਰਾ ਗਿਆ ਕਿ ਤੂੰ ਐਮਰਜੈਂਸੀ ਕਿਵੇਂ ਚਲਿਆ ਗਿਆ, ਹੁਣ ਤਾਂ ਅਸੀਂ ਇਕੱਠੇ ਬੈਠੇ ਸੀ ਆਪਾਂ ਸਾਰੇ।
ਬੱਚਾ ਪੜ੍ਹਾਈ 'ਚ ਕਿੱਦਾਂ ਸੀ ਜੀ ਇੱਧਰ?
ਪੜ੍ਹਾਈ 'ਚ ਬੜਾ ਇੰਟੈਲੀਜੈਂਸ ਸੀਗਾ ਜੀ। ਪੜ੍ਹਾਈ ਦੇ ਵਿੱਚ ਇੱਥੇ ਆਈਲੈਟਸ ਕਰਾਉਂਦਾ ਰਿਹਾ ਗਲੋਬਲ ਵਾਲਿਆਂ ਦੇ ਤੇ ਬਹੁਤ ਵਧੀਆ ਜਾਣੀ ਇੱਥੇ ਉੱਥੇ ਵੀ ਗੋਰਿਆਂ ਨਾਲ ਜਾਂ ਦੂਜਿਆਂ ਨਾਲ ਇੰਨੀ ਇੰਗਲਿਸ਼ ਬੋਲਣੀ, ਸਾਨੂੰ ਵੀ ਮਾਤ ਪਾ ਦੇਣੀ ਕਿ ਅਸੀਂ ਪੁੱਛਣਾ ਬਾਅਦ 'ਚ, ਬੇਟੇ ਕੀ ਕੀ ਕਰਦਾ ਜੀ ਤੁਸੀਂ, ਕੀ ਬੋਲਦੇ ਸੀਗੇ? ਉਹਨੇ ਕਹਿਣਾ ਜਿਹੜੀ ਮੇਰੇ ਵੱਸ ਦੀ ਰੋਗ ਹੈ, ਤੁਹਾਡੇ ਵੱਸ ਦਾ ਰੋਗ ਨਹੀਂ ਹੈ।
ਕਦੋਂ ਗਿਆ ਤੁਹਾਡਾ ਬੱਚਾ ਬਾਹਰ ਜੀ?
ਇਹ ਜੀ ਅੱਜ ਤੋਂ ਤਕਰੀਬਨ 2.5 ਸਾਲ ਪਹਿਲਾਂ ਗਿਆ ਸੀਗਾ ਟੂਰਿਸਟ ਤੇ ਸਟੱਡੀ ਵੀਜ਼ੇ ਤੇ।
ਸਟੱਡੀ
ਉਸ ਤੋਂ ਬਾਅਦ ਇਹ ਸਟੱਡੀ ਵੀਜ਼ਾ ਹੋਣ ਤੋਂ ਬਾਅਦ ਯਾਨੀ ਵਰਕ ਪਰਮਿਟ ਮਿਲ ਗਿਆ।
ਵਰਕ ਪਰਮਿਟ ਮਿਲ ਗਿਆ ਸੀ?
ਵਰਕ ਪਰਮਿਟ ਹੀ ਕੱਲ੍ਹ ਜੋ ਵਰਕ ਪਰਮਿਟ ਮਿਲਿਆ, ਉਹਦੇ ਬਸ ਖੁਸ਼ੀ 'ਚ ਹੀ ਲਾ ਲਓ ਜਾਂ ਕਿਵੇਂ ਲਾ ਲਓ, ਬਸ ਉਹ ਡਿਸਪੈਸ਼ਨ ਜਦੋਂ ਗਿਆ ਉੱਥੇ ਹਸਪਤਾਲ ਦੇ ਵਿੱਚ।
ਆਖਰੀ ਵਾਰ ਤੁਹਾਡੇ ਨਾਲ ਕੀ ਗੱਲ ਹੋਈ ਜੀ?
ਬਈ ਇੰਨਾ ਹੀ ਹੋਇਆ, ਮਾਤਾ ਵੀ ਕੋਲੇ ਖੜੀ ਸੀ, ਮੈਂ ਵੀ ਕੋਲੇ ਖੜਾ ਸੀਗਾ। ਮਾਤਾ ਨੂੰ ਕਹਿੰਦਾ, ਮਾਤਾ ਵੀ ਲੈ ਮੈਂ ਵਰਕ ਪਰਮਿਟ ਮਿਲ ਗਿਆ ਤੇਰੇ ਪੁੱਤ ਨੂੰ, ਹੁਣ ਨਹੀਂ ਕਹਿੰਦਾ ਮੈਂ ਇੱਧਰ ਆਉਂਦਾ, ਹੁਣ ਮੈਂ ਬਾਅਦ 'ਚ ਹੀ ਆਉਂਦਾ। ਤਾਂ ਉੱਥੇ ਪਤਾ ਲੱਗਾ ਕਿ 5 ਤਰੀਕ ਦੀ ਟਿਕਟ ਵੀ ਉਹਦੀ ਓਕੇ ਕਰਾਈ ਸੀ।
ਉਮਰ ਕਿੰਨੀ ਸੀ ਜੀ ਉਹਨਾਂ ਦੀ?
ਹੋਰ ਉਹਦੀ ਤਕਰੀਬ 25 ਕੁ ਸਾਲ ਸੀਗੀ। ਬਹੁਤ ਛੋਟੀ ਉਮਰ ਦੇ ਵਿੱਚ ਹੀ ਉਹਨੇ ਬੜੇ ਵੱਡੀਆਂ ਮੱਲਾਂ ਮਾਰ ਲਈਆਂ ਸੀ। ਛੋਟੀ ਉਮਰ ਦੇ ਵਿੱਚ ਹੀ ਉਹਨੇ ਆਪਦਾ ਪੜ੍ਹ ਪੁੜ੍ਹ ਕੇ ਬੜੀ ਹਾਈ ਇੰਗਲਿਸ਼ ਦੇ ਵਿੱਚ ਬੜਾ ਸੋਹਣੇ ਦੋਸਤਾਂ ਦੇ ਨਾਲ ਬੜਾ ਸੋਹਣਾ ਹੀ ਜਾਣੀ ਹੁਣ ਪਤਾ ਲੱਗਦਾ ਕਿ ਉਹਨੂੰ ਜਦੋਂ ਆਉਂਦੇ ਹਰੇਕ ਮਿਲਣਾ, ਉਹ ਕਹਿੰਦਾ ਮੈਨੂੰ ਸੁਖਜਿੰਦਰ ਨੇ ਐਂ ਕੀਤਾ, ਮੈਨੂੰ ਸੁਖਜਿੰਦਰ ਨੇ ਆਹ ਕੀਤਾ। ਬਹੁਤ
ਸੁਭਾਅ ਕਿੱਦਾਂ ਦਾ ਸੀ, ਜਿੱਦਾਂ ਤੁਹਾਡੇ ਨਾਲ ਜਾਂ ਇੱਧਰ ਆਮ ਜਿਵੇਂ ਮਿਲਦੇ ਗਿਲਦੇ ਆ, ਉਹਦਾ ਸੁਭਾਅ ਕਿੱਦਾਂ ਦਾ ਸੀ ਲੜਕੇ?
ਬਹੁਤ ਚੰਗਾ ਸੁਭਾਅ ਸੀਗਾ ਜੀ। ਹਰੇਕ ਬੰਦੇ ਨੂੰ ਆਪਦਾ ਹੀ ਬਣਾ ਲੈਂਦਾ ਸੀਗਾ। ਜਦੋਂ ਵੀ ਮਿਲਣਾ ਹਰੇਕ ਨੂੰ ਆਪਦਾ ਹੀ ਜਾਣੀ ਸਮਝਣਾ ਮੇਰਾ ਹੀ। ਕਿਸੇ ਬੇਟੇ ਆਪਦੇ ਦੋਸਤ ਦੀ ਮਾਂ ਕੋਲੇ ਜਾਣਾ, ਉਹ ਆਪਦੀ ਮਾਂ ਨਾਲ ਉਹਨੂੰ ਮਾਤਾ ਮਾਤਾ ਕਹਿ ਕੇ ਬਸ ਕਰ ਲੈਣਾ ਕਿ ਮੇਰੀ ਮਾਂ ਹੀ ਆ ਤੂੰ।
ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਸਰਕਾਰਾਂ ਤੋਂ, ਕੀ ਮੰਗ ਜਾਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰਕਾਰਾਂ ਤੇ ਇਹੀ ਹੈ ਵੀ ਜਿਹੜੇ ਸਾਡੇ ਹੁਣ ਜਿਵੇਂ ਸਾਨੂੰ ਸਾਡੀ ਪਰਸਨ ਦੀ ਬੇਟੇ ਦੀ ਡੈਥ ਹੋਈ ਆ, ਇਹ ਕਾਗਜ਼ੀ ਕਾਰਵਾਈ 'ਚ ਬਹੁਤ ਡਿਲੇ ਹੋ ਰਿਹਾ ਵਾ ਕਿ ਛੇਤੀ ਤੋਂ ਛੇਤੀ ਸਾਡਾ ਤਾਂ ਆਪਣੀ ਮਾਤਾ ਦਾ ਬਹੁਤ ਬੁਰਾ ਹਾਲ ਆ, ਤੇ ਤਾਂ ਕਿ ਛੇਤੀ ਤੋਂ ਛੇਤੀ ਉਹ ਕਾਗਜ਼ੀ ਕਾਰਵਾਈ ਪੂਰੀ ਹੋਵੇ ਤੇ ਸਰਕਾਰਾਂ ਉਹਦੇ ਵਿੱਚ ਧਿਆਨ ਦੇਣ, ਸਹਿਯੋਗ ਕਰਨ ਸਾਡਾ, ਤੇ ਤਾਂ ਕਿ ਬੇਟਾ ਜਿਹੜਾ ਛੇਤੀ ਛੇਤੀ ਆ ਸਕੇ।
ਇਹ ਬੱਚੇ ਜਿਹੜੇ ਛੋਟੀ ਉਮਰ 'ਚ ਬਾਹਰ ਜਾ ਰਹੇ ਆ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ? ਮਾਂ ਪਿਓ ਇੱਕ
ਉਹਨਾਂ ਤੇ ਇਹੀ ਆ ਵੀ ਸਾਡੇ ਹਿਸਾਬ ਨਾਲ ਤੇ ਵੀ ਜੇ ਇੱਥੇ ਅਗਲੇ ਕੋਈ ਕੰਮ ਕਰ ਸਕਦਾ ਤਾਂ ਇੱਥੇ ਕਰੇ ਕੰਮ, ਉੱਥੇ ਜਾ ਕੇ ਵੀ ਆਪ ਵੀ ਦੁੱਖ ਧੋਖੇ 'ਚ ਪੈਣਾ ਤੇ ਗਾਂਹ ਆਪਦੇ ਮਾਪਿਆਂ ਨੂੰ ਵੀ ਮਗਰ ਆਪਦੇ ਧੋਖੇ 'ਚ ਰੱਖਣਾ। ਹੁਣ ਸਾਡੇ ਨਾਲ ਜੋ ਬੀਤੀ ਆ, ਰੱਬ ਕਿਸੇ ਨਾਲ ਨਾ ਬਤਾਵੇ। ਅਸੀਂ ਇੱਧਰ ਅੱਡ ਬੈਠੇ ਹਾਂ ਬਿਲਕਦੇ, ਸਾਡਾ ਬੇਟਾ ਉੱਥੇ ਮਿੱਟੀ ਉੱਥੇ ਪਈ, ਉੱਥੇ ਉਹ ਪਈ ਆ, ਕੋਈ ਸਹਿਯੋਗ ਨਹੀਂ ਹੋ ਰਿਹਾ ਕਿ ਵੀ ਛੇਤੀ ਛੇਤੀ ਕਿਵੇਂ ਆਵੇ। ਹਜੇ ਕੋਈ ਪਤਾ ਨਹੀਂ ਸਾਨੂੰ ਕਿ ਕਦੋਂ ਆਉਣਾ ਕਦੋਂ ਨਹੀਂ ਆਉਣਾ। ਸਰਕਾਰਾਂ ਦਾ ਸਾਡਾ ਇਹੀ ਮੈਸੇਜ ਆ ਵੀ ਪਹਿਲੀ ਗੱਲ ਤਾਂ ਇੱਥੇ ਹੀ ਇਹਨੂੰ ਨੌਕਰੀਆਂ ਨਾਕਰੀਆਂ ਮਿਲਣ ਤਾਂ ਇਹ ਨਾ ਹੀ ਜਾਣ ਬਾਹਰ, ਕਿਉਂ ਧੱਕੇ ਖਾਣੇ ਪੈਣ ਬਾਹਰ ਇਹਨਾਂ ਨੂੰ ਜਾ ਕੇ।
ਸਰਕਾਰਾਂ ਤੋਂ ਆਖਰੀ ਤੁਹਾਡੀ ਮੰਗ ਇਹੀ ਹੈ ਵੀ ਤੁਹਾਡੇ ਬੱਚੇ ਨੂੰ ਜਲਦ ਤੋਂ ਜਲਦ ਵੀ ਇੱਥੇ ਆਉਣ ਵਿੱਚ ਜੋ ਵੀ ਕਾਗਜ਼ੀ ਕੰਮ ਆ ਉਹ ਕੀਤੇ ਜਾਣ।
ਹਾਂਜੀ, ਛੇਤੀ ਤੋਂ ਛੇਤੀ ਬਸ ਜੋ ਵੀ ਕੋਈ ਡਿੱਕਾ ਪੈਂਦਾ, ਜੋ ਵੀ ਕਿਸੇ ਦੇ ਧਿਆਨ ਵਿੱਚ ਆਉਂਦਾ, ਸਾਡਾ ਸਹਿਯੋਗ ਕੀਤਾ ਜਾਵੇ। ਬਾਕੀ ਪਿੰਡ ਵਾਸੀਆਂ ਦਾ, ਇਲਾਕਾ ਨਿਵਾਸੀ, ਉੱਥੋਂ ਦੇ ਰਹਿਣ ਵਾਲੇ ਪੰਜਾਬੀਆਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਸਾਡੀ ਬਹੁਤ ਹੈਲਪ ਕਰਦੇ ਆ।
ਸਰਪੰਚ ਸਾਹਿਬ, ਅੱਜ ਨਗਰ ਦੇ ਇੱਕ ਲੜਕੇ ਦੀ ਕੈਨੇਡਾ ਦੇ ਵਿੱਚ ਸੁਖਜਿੰਦਰ ਸਿੰਘ ਦੀ ਮੌਤ ਹੋਈ ਹੈ ਹਾਰਟ ਅਟੈਕ ਦੇ ਨਾਲ। ਸਾਰਾ ਪਿੰਡ ਹੀ ਗਮ ਦੇ ਵਿੱਚ, ਅੱਜ ਤੁਸੀਂ ਵੀ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਅੱਜ ਜਿਹੜੇ ਹਾਲਾਤ ਨੇ ਸਾਡੇ?
ਦੇਖੋ ਜੀ, ਇਹ ਤਾਂ ਸਾਨੂੰ ਇੰਨਾ ਵੱਡਾ ਦੁੱਖ ਆ, ਘਾਟਾ ਸਾਡੇ ਪਰਿਵਾਰ ਨੂੰ ਪੈ ਗਿਆ। ਮਸਾਂ ਬੱਚੇ ਨੂੰ ਬੰਦਾ 20-22 ਸਾਲ ਤੱਕ ਪਾਲ ਪਲੋਸ ਕੇ ਵੱਡਾ ਕਰਦਾ। ਵੀਰ ਨੇ ਬਹੁਤ ਮਿਹਨਤ ਕੀਤੀ ਫੌਜ 'ਚ, ਉੱਥੋਂ ਆਪਦੀ ਮਿਹਨਤ ਕਰਕੇ ਬੱਚੇ ਲਈ ਹਰ ਇੱਕ ਬੰਦਾ ਆਪਦੇ ਚਾਵਾਂ ਨੂੰ ਕਹਿੰਦਾ ਵੱਡਾ ਕਰਾਂ। ਇੱਥੇ ਪੜ੍ਹਿਆ ਲਿਖਿਆ ਬਹੁਤ ਸੀ, ਜੇ ਕਿਤੇ ਉਹਨੂੰ ਕੋਈ ਸਰਕਾਰੀ ਨੌਕਰੀ ਦੀ ਸਹੂਲਤ ਹੁੰਦੀ ਜਾਂ ਕਿਸੇ ਕੋਈ ਇੱਥੇ ਆਪ ਦਾ ਹੀ ਕੋਈ ਬਿਜ਼ਨਸ ਕਰਨ ਨੂੰ ਹੁੰਦਾ, ਫਿਰ ਤਾਂ ਇੱਥੇ ਹੀ ਵਿਚਾਰਾ ਰਹਿੰਦਾ ਸਾਡੇ ਕੋਲੇ। ਨਾ ਸਾਨੂੰ ਆਪਦੇ ਪੁੱਤਾਂ ਨੂੰ ਐਡੀ ਐਡੀ ਦੂਰ ਤੋਰ ਕੇ ਮਾਵਾਂ ਪਿੱਛੇ ਰੋਂਦੀਆਂ, ਪਿਓ ਰੋਂਦੇ ਆ। ਕੀ ਕਹਿਣਾ, ਇੱਥੇ ਐਡਾ ਵੱਡਾ ਦੁੱਖ ਆ ਜਿਹੜਾ ਸਰਕਾਰ ਦੀਆਂ ਨਲਾਇਕੀਆਂ ਕਰਕੇ ਅਸੀਂ ਸਾਰੇ, ਸਾਡੇ ਤਾਂ ਹਰ ਸਾਲ ਇੱਕ ਬੰਦਾ ਉੱਠ ਜਾਂਦਾ ਪਿੰਡ 'ਚੋਂ। ਹਰ ਇੱਕ ਸਾਲ ਦੇ ਵਿੱਚ ਸਾਨੂੰ ਇਹੋ ਜਿਹਾ ਦੁੱਖ ਹਰ ਸਾਲ ਵੇਖਣਾ ਪੈਂਦਾ। ਜੇ ਸਰਕਾਰ ਮਾੜੀ ਨਾ ਹੋਵੇ, ਸਰਕਾਰਾਂ ਚੰਗੀਆਂ ਹੋਣ ਤੇ ਸਾਡੇ ਜਵਾਕ ਸਾਡੇ ਕੋਲੇ ਰਹਿਣ, ਨਾਲੇ ਮਾਂ ਬਾਪ ਦੀ ਸੇਵਾ ਕਰਨ, ਨਾਲੇ ਇਸੇ ਦੇਸ਼ ਨੂੰ ਉੱਚਾ ਕਰਨ। ਤੇ ਅੱਜ ਜਿਹੜਾ ਦੁੱਖ ਆ ਬਹੁਤ ਵੱਡਾ।
ਬਾਪੂ ਨੂੰ ਕਿਹਾ ਕਿ ਸਰਪ੍ਰਾਈਜ਼ ਦੇਣਾ ਸੀ, 5 ਤਰੀਕ ਨੂੰ ਆਉਣਾ ਸੀਗਾ।
ਉਹੀ ਤਾਂ ਹੈ, ਕਿੱਡਾ ਤਾਂ ਉਹਨੇ ਆਉਣਾ ਸੀਗਾ ਖੁਸ਼ੀਆਂ ਲੈ ਕੇ, ਤੇ ਜ਼ਿੰਦਗੀ ਥੋੜ੍ਹਾ ਜੀ ਮਾਂ ਬਾਪ ਦੀ ਹੁਣ ਕੋਈ ਤਾਂ ਇੱਕ ਬੁੱਤ ਬੈਠੇ ਆ, ਅੰਦਰੋਂ ਵੇਖੀਏ ਨਾ ਆਪਾਂ ਫਰੋਲ ਕੇ, ਐਡਾ ਵੱਡਾ ਦੁੱਖ ਆ ਜਿਹੜਾ ਇਹ ਮਾਂ ਬਾਪ ਨੂੰ ਲੱਗ ਜਾਂਦਾ। ਸਾਰਿਆਂ ਨੂੰ ਹੀ ਆਪਾਂ ਨੂੰ ਕਿੰਨਾ ਦੁੱਖ ਆ। ਇਸ ਟਾਈਮ ਆਪਾਂ ਬੈਠੇ ਤਾਂ ਜ਼ਰੂਰ, ਅੰਦਰੋਂ ਅੰਦਰ ਹੀ ਆਪਾਂ ਬਹੁਤ ਜ਼ਿਆਦਾ ਝੋਲੇ ਪਏ ਆ। ਇਸ ਕਰਕੇ ਹੁਣ ਜਿਹੜੇ ਸਾਡੇ ਜਵਾਕ ਦੀ ਡੈੱਡ ਬੋਡੀ ਆ, ਉਹ ਸਰਕਾਰਾਂ ਦਾ ਵੀ ਹੱਕ ਬਣਦਾ। ਪਿੰਡ ਪੱਧਰ 'ਤੇ ਤਾਂ ਚਲੋ ਜੀ ਸਾਡੇ ਇਹ ਭਾਈਚਾਰ ਸਾਂਝ ਆ, ਸਾਡੇ ਲੋਕਾਂ ਦਾ ਇਹ ਮੜੱਪਣ ਆ, ਸਿੱਖ ਧਰਮ ਦਾ ਇੱਕ ਦੂਜੇ ਦਾ ਸਾਥ ਦੇਣਾ, ਪਰ ਸਰਕਾਰਾਂ ਦੀ ਨਲਾਇਕੀ ਆ। ਜੇ ਸਾਨੂੰ ਇੱਥੇ ਲਾ ਆਹ ਹੋਵੇ, ਸਾਰੀ ਸਹੂਲਤ ਹੋਵੇ, ਬੱਚਿਆਂ ਨੂੰ ਨੌਕਰੀਆਂ ਮਿਲਣ, ਕਿੱਤੇ ਵਧੀਆ ਇੱਥੇ ਕਰਨ ਨੂੰ ਦਿੱਤੇ ਜਾਣ, ਉਹਨਾਂ 'ਤੇ ਕੋਈ ਵਧੀਆ ਸਬਸਿਡੀਆਂ ਦੇਣ, ਅਤੇ ਸਾਨੂੰ ਕੀ ਲੋੜ ਆ ਬਾਹਰ ਜਾਣ ਦੀ? ਅੱਜ ਐਡੇ ਵੱਡੇ ਅਸੀਂ ਦੁੱਖ ਦੇ ਵਿੱਚ ਖੜ੍ਹੇ ਹਾਂ, ਉਹ ਵਿਚਾਰਾ ਉੱਥੇ ਪਤਾ ਨਹੀਂ ਕਿਹੜੀ ਹਾਲਤ 'ਚ ਉਹ ਕੀ ਹੋਇਆ ਹੋਊਗਾ। ਸਾਰੇ ਮਾਪਿਆਂ ਨੂੰ ਤਾਂ ਇਹੀ ਆ ਵੀ ਸਾਡੇ ਕੋਲੇ ਹੁੰਦਾ ਕੁਛ ਗੱਲ ਫਿਰ ਵੀ ਠੰਡਾ ਹੋ ਜਾਂਦਾ, ਪਰ ਪੁੱਤਾਂ ਦੇ ਦੁੱਖ ਤਾਂ ਵੱਡੇ ਆ, ਸਹਿਣ ਵਾਲਾ ਦੁੱਖ ਨਹੀਂ, ਇਹ ਬਹੁਤ ਵੱਡਾ ਦੁੱਖ ਆ।